ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਔਰ ਆਪਣੀ ਪ੍ਰਿਪਰੇਸ਼ਨ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹੋਵੋਗੇ। ਤੇ ਐਜ਼ you all ਨੋ ਕਿ 18 ਤਰੀਕ ਨੂੰ ਬੱਚੇ ਕਿ PTI ਦਾ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਹੈ 2000 ਵੈਕੈਂਸੀਜ਼ ਦਾ, ਉਹ ਆਊਟ ਹੋਣ ਜਾ ਰਿਹਾ ਹੈ। ਤੇ ਇਹ ਬੱਚੇ ਜਿਹੜਾ ਮੌਕਾ ਹੈ ਨਾ, ਬਹੁਤ ਟਾਈਮ ਬਾਅਦ ਮਿਲਿਆ ਹੈ ਐਂਡ ਆਉਣ ਵਾਲੇ ਟਾਈਮ ਦੇ ਵਿੱਚ ਜੋ ਹੈ ਜਲਦੀ ਇਹ ਮੌਕਾ ਨਹੀਂ ਮਿਲੇਗਾ। ਐਂਡ ਅਗਰ ਅਸੀਂ ਗੱਲ ਕਰੀਏ ਕਿ ਇਕੱਲੇ ਪੰਜਾਬ ਦੇ ਬੱਚੇ ਜੋ ਹੈ ਇਸ ਜੋ ਹੈ ਪੇਪਰ ਦੇ ਵਿੱਚ ਜਿਹੜੇ ਫਾਰਮ ਹੈਗੇ ਫਿਲ ਨਹੀਂ ਕਰਨਗੇ, ਰਾਜਸਥਾਨ ਦੇ ਵੀ ਬਹੁਤ ਸਾਰੇ ਬੱਚੇ ਜਿਹੜੇ ਹੈ ਆਲਰੇਡੀ ਤਿਆਰੀ ਕਰ ਰਹੇ, ਉਹਨਾਂ ਨੇ ਬੈਚਸ ਆਲਰੇਡੀ ਜਿਹੜੇ ਹੈ ਉਹ ਲੈ ਲਏ ਹੋਏ ਆ ਐਂਡ ਉਹ ਤਿਆਰੀ ਆਲਰੇਡੀ ਕਰ ਰਹੇ ਆ। ਤਾਂ ਬੱਚੇ, ਜਿਹੜਾ ਕੰਪੀਟੀਸ਼ਨ ਹੈ ਨਾ, ਬਹੁਤ ਅੱਛੇ ਲੈਵਲ ਦਾ ਹੋਏਗਾ। ਸੋ ਆਪਣਾ ਟਾਈਮ ਜਿਹੜਾ ਹੈ ਤੁਸੀਂ ਵੇਸਟ ਨਾ ਕਰੋ। ਕੱਲੀ ਬੁੱਕਸ ਨੂੰ ਪੜ੍ਹ ਕੇ ਜਿਹੜੀ ਹੈ ਤੁਸੀਂ ਤਿਆਰੀ ਨਹੀਂ ਕਰ ਸਕਦੇ, ਤੁਹਾਨੂੰ ਇੱਕ ਪ੍ਰੋਪਰ ਗਾਈਡੈਂਸ ਦੀ ਜੋ ਹੈ ਇੱਥੇ ਜੋ ਹੈ ਜ਼ਰੂਰਤ ਪਏਗੀ, ਠੀਕ ਹੈ। ਸੋ ਆਪਣਾ ਬੱਚੇ PTI ਦਾ ਨਵਾਂ ਬੈਚ ਸਟਾਰਟ ਹੋਣ ਜਾ ਰਿਹਾ ਹੈ। ਅਗਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਤੁਸੀਂ ਇੱਕ ਪ੍ਰੋਪਰ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ, ਤਾਂ 21 ਤਰੀਕ ਤੋਂ ਯਾਨੀ ਕਿ ਮੰਡੇ ਤੋਂ ਆਪਣਾ ਬੈਚ ਸਟਾਰਟ ਹੋਣ ਜਾ ਰਿਹਾ ਹੈ, ਠੀਕ ਹੈ। ਐਂਡ ਬਹੁਤ ਹੀ ਐਕਸਪੀਰੀਅੰਸ ਟੀਚਰ ਹੈਗੇ ਜਿਹੜੇ ਤੁਹਾਨੂੰ ਜੋ ਹੈ ਤਿਆਰੀ ਕਰਵਾਉਣਗੇ। ਦੋਨੋਂ ਪੇਪਰ ਜਿਹੜੇ ਹੈਗੇ, ਦੋਨੋਂ ਪਾਰਟਸ ਦੀ ਜੋ ਹੈ ਤੁਹਾਨੂੰ ਇਹਦੇ ਵਿੱਚ ਤਿਆਰੀ ਕਰਵਾਈ ਜਾਏਗੀ। ਪੰਜਾਬੀ ਲੈਂਗੁਏਜ ਦੇ ਵਿੱਚ ਜੋ ਹੈ ਤੁਹਾਨੂੰ ਇਸ ਦੀ ਤਿਆਰੀ ਕਰਵਾਈ ਜਾਏਗੀ। ਤੇ ਇਸ ਬੈਚ ਦੇ ਵਿੱਚ ਤੁਹਾਨੂੰ ਜੋ ਹੈ ਨਾਲ ਬੱਚੇ ਇਹ ਇੱਕ ਬੁੱਕ ਜਿਹੜੀ ਹੈ ਪੰਜਾਬੀ ਲੈਂਗੁਏਜ ਦੇ ਵਿੱਚ, ਉਹ ਫ੍ਰੀ ਆਫ ਕੋਸਟ ਜਿਹੜੀ ਹੈ ਉਹ ਦਿੱਤੀ ਜਾਏਗੀ, ਅਗਰ ਤੁਸੀਂ ਇਹ ਬੈਚ ਜਿਹੜਾ ਹੈ ਉਹ ਲੈਂਦੇ ਹੋ ਤਾਂ, ਠੀਕ ਹੈ। ਬੈਚ ਦੀ ਜਿਹੜੀ ਕੋਸਟ ਹੈਗੀ ਹੈ, that will be the 2500। ਤੇ ਤੁਸੀਂ ਕੀ ਕਰਨਾ ਹੈ, ਤੁਸੀਂ gillz mentor ਦੀ ਐਪ ਨੂੰ ਡਾਊਨਲੋਡ ਕਰਕੇ ਐਂਡ ਉੱਥੇ ਜਾ ਕੇ ਜੋ ਹੈ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਤੇ ਅਗਰ ਕੋਈ ਇਸ਼ੂ ਆਂਦਾ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ, 9041043677 ਤੇ। Thank you so much.